ਆਸਟ੍ਰੇਲੀਆ ਪੋਸਟ ਨੇ ਅਮਰੀਕਾ ਨੂੰ ਜਾਣ ਵਾਲੇ ਜ਼ਿਆਦਾਤਰ ਡਾਕ ਪ੍ਰਬੰਧਾਂ ਨੂੰ ਮੁਅੱਤਲ ਕਰ ਦਿੱਤਾ ਹੈ। ਸਿਰਫ ਇੱਕ ਸੌ ਪੰਜਾਹ ਡਾਲਰ ਤੋਂ ਘੱਟ ਮੁੱਲ ਵਾਲੇ ਲੈਟਰ, ਡਾਕੂਮੈਂਟ ਅਤੇ ਤੋਹਫ਼ਿਆਂ ਦੀ ਡਿਲੀਵਰੀ ਹੀ ਜਾਰੀ ਹੈ। ਡਾਕ ਸੇਵਾ ਨੇ ਅਮਰੀਕਾ ਨੂੰ ਜਾਣ ਵਾਲੇ ਕਈ ਤਰ੍ਹਾਂ ਦੇ ਡਾਕ ਪ੍ਰਬੰਧਾਂ ਨੂੰ ਰੋਕਣ ਲਈ ਅਸਧਾਰਨ ਕਦਮ ਚੁੱਕਿਆ ਹੈ, ਕਿਉਂਕਿ ਘੱਟ ਮੁੱਲ ਵਾਲੇ ਪਾਰਸਲਾਂ ਤੇ ਟਰੰਪ ਪ੍ਰਸ਼ਾਸਨ ਦਾ ਟੈਰਿਫ ਕੁਝ ਦਿਨਾਂ ਦੇ ਅੰਦਰ ਲਾਗੂ ਹੋਣ ਵਾਲਾ ਹੈ। ਅਮਰੀਕੀ ਗਾਹਕਾਂ ਨੂੰ ਆਪਣਾ ਸਮਾਨ ਵੇਚਣ ਵਾਲੇ ਆਸਟ੍ਰੇਲੀਆਈ ਕਾਰੋਬਾਰਾਂ ਨੂੰ ਅੱਜ ਤੋਂ ਆਸਟ੍ਰੇਲੀਆ ਪੋਸਟ ਰਾਹੀਂ ਆਪਣਾ ਸਮਾਨ ਭੇਜਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਰਕਾਰੀ ਮਾਲਕੀ ਵਾਲੀ ਡਾਕ ਸੇਵਾ ਉਨੱਤੀ ਅਗਸਤ ਤੋਂ ਸ਼ੁਰੂ ਹੋਣ ਵਾਲੀਆਂ ਨਵੀਆਂ ਟੈਕਸਾਂ ਤੋਂ ਪਹਿਲਾਂ ਗਲੋਬਲ ਕੈਰੀਅਰਾਂ ਨਾਲ ਖੁਦ ਨੂੰ ਜੋੜ ਲਵੇਗੀ। ਇਹ ਅਮਰੀਕਾ ਨੂੰ ਚਿੱਠੀਆਂ ਅਤੇ ਡਾਕੂਮੈਂਟ ਨੂੰ ਭੇਜਣਾ ਜਾਰੀ ਰੱਖੇਗਾ, ਨਾਲ ਹੀ ਉਹਨਾਂ ਪੈਕੇਜਾਂ ਨੂੰ ਵੀ ਭੇਜਣਾ ਜਾਰੀ ਰੱਖੇਗਾ ਜਿਹੜੇ ਕਿ ਸੌ ਅਮਰੀਕੀ ਡਾਲਰ ਤੋਂ ਘੱਟ ਮੁੱਲ ਦੇ ਹਨ। ਆਸਟ੍ਰੇਲੀਆ ਪੋਸਟ ਦੇ ਕਾਰਜਕਾਰੀ ਗੈਰੀ ਸਟਾਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਨਿਰਾਸ਼ ਹਾਂ ਕਿ ਸਾਨੂੰ ਇਹ ਕਾਰਵਾਈ ਕਰਨੀ ਪਈ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਗੁੰਝਲਦਾਰ ਅਤੇ ਤੇਜ਼ੀ ਨਾਲ ਬਦਲ ਰਹੀ ਸਥਿਤੀ ਦੇ ਕਾਰਨ ਸਾਡੇ ਗਾਹਕਾਂ ਲਈ ਇੱਕ ਕਾਰਜਸ਼ੀਲ ਹੱਲ ਵਿਕਸਤ ਹਨ ਅਤੇ ਲਾਗੂ ਕਰਨ ਦੀ ਆਗਿਆ ਦੇਣ ਲਈ ਇੱਕ ਅਸਥਾਈ ਅੰਸ਼ਕ ਮੁਅੱਤਲੀ ਜ਼ਰੂਰੀ ਹੋ ਗਈ ਹੈ। ਇਹ ਰੋਕ ਵੱਡੇ ਪੱਧਰ ਤੇ ਉਹਨਾਂ ਕਾਰੋਬਾਰਾਂ ਨੂੰ ਪ੍ਰਭਾਵਿਤ ਕਰੇਗੀ ਜੋ ਅਮਰੀਕਾ ਦੇ ਵਿੱਚ ਰਿਟੇਲ ਗਾਹਕਾਂ ਨੂੰ ਸਮਾਨ ਭੇਜਦੇ ਹਨ, ਜਿਨ੍ਹਾਂ ਦੇ ਵਿੱਚ ਬਿਜ਼ਨਸ ਕੰਟੈਕਟ ਅਤੇ ਮਾਈ ਪੋਸਟ ਬਿਜ਼ਨਸ ਦੀਆਂ ਵਰਤੋਂ ਕਰਨ ਵਾਲੇ ਕਾਰੋਬਾਰ ਸ਼ਾਮਲ ਹਨ। ਇਹ ਫੈਸਲਾ ਨਵੇਂ ਅਮਰੀਕੀ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਜ਼ਰੂਰਤਾਂ ਦੀਆਂ ਪਾਲਣਾ ਨੂੰ ਯਕੀਨੀ ਬਣਾਉਣ ਲਈ ਲਿਆ ਗਿਆ ਹੈ। ਅਮਰੀਕੀ ਪੋਸਟ ਨੇ ਕਾਰੋਬਾਰੀ ਗਾਹਕਾਂ ਨੂੰ ਇੱਕ ਈਮੇਲ ਭੇਜੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਅਮਰੀਕਾ ਪਹੁੰਚਣ ਤੋਂ ਪਹਿਲਾਂ ਸਾਰੀਆਂ ਸ਼ਿਪਮੈਂਟਾਂ ਤੇ ਡਿਊਟੀਆਂ ਅਤੇ ਟੈਕਸਾਂ ਦਾ ਭੁਗਤਾਨ ਕਰਨ ਦੀ ਜ਼ਰੂਰਤ ਹੈ। ਮੁਅੱਤਲੀ ਪੋਰਟੋ ਰੀਕੋ ਨੂੰ ਸ਼ਿਪਿੰਗ ਤੇ ਵੀ ਪ੍ਰਭਾਵ ਪਾਉਂਦੀ ਹੈ। ਆਸਟ੍ਰੇਲੀਆ ਪੋਸਟ ਦਾ ਇਹ ਫੈਸਲਾ ਤੁਰੰਤ ਛੱਬੀ ਅਗਸਤ ਤੋਂ ਲਾਗੂ ਹੈ ਤੇ ਅਗਲੇ ਨੋਟਿਸ ਤੱਕ ਇਹ ਜਾਰੀ ਰਹੇਗਾ। ਆਸਟ੍ਰੇਲੀਆ ਪੋਸਟ ਅਮਰੀਕਾ ਅਤੇ ਆਸਟ੍ਰੇਲੀਆ ਅਧਿਕਾਰੀਆਂ ਅਤੇ ਅੰਤਰਰਾਸ਼ਟਰੀ ਡਾਕ ਭਾਈਵਾਲਾਂ ਨਾਲ ਮਿਲ ਕੇ ਅਮਰੀਕਾ ਨੂੰ ਡਾਕ ਸੇਵਾ ਨੂੰ ਤਰਜੀਹ ਦੇ ਤੌਰ ਤੇ ਮੁੜ ਸ਼ੁਰੂ ਕਰਨ ਲਈ ਆਪਣਾ ਕੰਮ ਜਾਰੀ ਰੱਖੇਗੀ। ਆਸਟ੍ਰੇਲੀਆ ਪੋਸਟ ਵੱਲੋਂ ਅਮਰੀਕਾ ਨੂੰ ਜ਼ਿਆਦਾਤਰ ਸ਼ਿਪਮੈਂਟਾਂ ਨੂੰ ਮੁਅੱਤਲ ਕਰਨ ਦਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਡੀ ਮਿਨੀਮਿਸ ਛੋਟ ਨੂੰ ਖਤਮ ਕਰਨ ਤੋਂ ਬਾਅਦ ਕੀਤਾ ਗਿਆ ਹੈ। ਇਸ ਫੈਸਲੇ ਨੇ ਤੀਹ ਜੁਲਾਈ ਨੂੰ ਇੱਕ ਕਾਰਜਕਾਰੀ ਆਦੇਸ਼ ਵਿੱਚ ਰਸਮੀ ਤੌਰ ਤੇ ਲਾਗੂ ਕੀਤਾ ਗਿਆ ਹੈ ਤੇ ਇਸ ਨੇ ਸਾਰੀ ਦੁਨੀਆ ਦੇ ਵਿੱਚ ਡਾਕ ਸੰਚਾਲਕਾਂ ਨੂੰ ਹੈਰਾਨ ਕਰ ਦਿੱਤਾ ਹੈ। ਆਸਟ੍ਰੇਲੀਆ ਪੋਸਟ ਨੇ ਅਮਰੀਕਾ ਨੂੰ ਜਾਣ ਵਾਲੇ ਜ਼ਿਆਦਾਤਰ ਡਾਕ ਪ੍ਰਬੰਧਾਂ ਨੂੰ ਮੁਅੱਤਲ ਕਰ ਦਿੱਤਾ ਹੈ। ਸਿਰਫ ਇੱਕ ਸੌ ਪੰਜਾਹ ਡਾਲਰ ਤੋਂ ਘੱਟ ਮੁੱਲ ਵਾਲੇ ਲੈਟਰ, ਡਾਕੂਮੈਂਟ ਅਤੇ ਤੋਹਫ਼ਿਆਂ ਦੀ ਡਿਲੀਵਰੀ ਹੀ ਜਾਰੀ ਹੈ। ਡਾਕ ਸੇਵਾ ਨੇ ਅਮਰੀਕਾ ਨੂੰ ਜਾਣ ਵਾਲੇ ਕਈ ਤਰ੍ਹਾਂ ਦੇ ਡਾਕ ਪ੍ਰਬੰਧਾਂ ਨੂੰ ਰੋਕਣ ਲਈ ਅਸਧਾਰਨ ਕਦਮ ਚੁੱਕਿਆ ਹੈ, ਕਿਉਂਕਿ ਘੱਟ ਮੁੱਲ ਵਾਲੇ ਪਾਰਸਲਾਂ ਤੇ ਟਰੰਪ ਪ੍ਰਸ਼ਾਸਨ ਦਾ ਟੈਰਿਫ ਕੁਝ ਦਿਨਾਂ ਦੇ ਅੰਦਰ ਲਾਗੂ ਹੋਣ ਵਾਲਾ ਹੈ। ਅਮਰੀਕੀ ਗਾਹਕਾਂ ਨੂੰ ਆਪਣਾ ਸਮਾਨ ਵੇਚਣ ਵਾਲੇ ਆਸਟ੍ਰੇਲੀਆਈ ਕਾਰੋਬਾਰਾਂ ਨੂੰ ਅੱਜ ਤੋਂ ਆਸਟ੍ਰੇਲੀਆ ਪੋਸਟ ਰਾਹੀਂ ਆਪਣਾ ਸਮਾਨ ਭੇਜਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਰਕਾਰੀ ਮਾਲਕੀ ਵਾਲੀ ਡਾਕ ਸੇਵਾ ਉਨੱਤੀ ਅਗਸਤ ਤੋਂ ਸ਼ੁਰੂ ਹੋਣ ਵਾਲੀਆਂ ਨਵੀਆਂ ਟੈਕਸਾਂ ਤੋਂ ਪਹਿਲਾਂ ਗਲੋਬਲ ਕੈਰੀਅਰਾਂ ਨਾਲ ਖੁਦ ਨੂੰ ਜੋੜ ਲਵੇਗੀ।
ਇਹ ਅਮਰੀਕਾ ਨੂੰ ਚਿੱਠੀਆਂ ਅਤੇ ਡਾਕੂਮੈਂਟ ਨੂੰ ਭੇਜਣਾ ਜਾਰੀ ਰੱਖੇਗਾ, ਨਾਲ ਹੀ ਉਹਨਾਂ ਪੈਕੇਜਾਂ ਨੂੰ ਵੀ ਭੇਜਣਾ ਜਾਰੀ ਰੱਖੇਗਾ ਜਿਹੜੇ ਕਿ ਸੌ ਅਮਰੀਕੀ ਡਾਲਰ ਤੋਂ ਘੱਟ ਮੁੱਲ ਦੇ ਹਨ। ਆਸਟ੍ਰੇਲੀਆ ਪੋਸਟ ਦੇ ਕਾਰਜਕਾਰੀ ਗੈਰੀ ਸਟਾਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਨਿਰਾਸ਼ ਹਾਂ ਕਿ ਸਾਨੂੰ ਇਹ ਕਾਰਵਾਈ ਕਰਨੀ ਪਈ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਗੁੰਝਲਦਾਰ ਅਤੇ ਤੇਜ਼ੀ ਨਾਲ ਬਦਲ ਰਹੀ ਸਥਿਤੀ ਦੇ ਕਾਰਨ ਸਾਡੇ ਗਾਹਕਾਂ ਲਈ ਇੱਕ ਕਾਰਜਸ਼ੀਲ ਹੱਲ ਵਿਕਸਤ ਹਨ ਅਤੇ ਲਾਗੂ ਕਰਨ ਦੀ ਆਗਿਆ ਦੇਣ ਲਈ ਇੱਕ ਅਸਥਾਈ ਅੰਸ਼ਕ ਮੁਅੱਤਲੀ ਜ਼ਰੂਰੀ ਹੋ ਗਈ ਹੈ। ਇਹ ਰੋਕ ਵੱਡੇ ਪੱਧਰ ਤੇ ਉਹਨਾਂ ਕਾਰੋਬਾਰਾਂ ਨੂੰ ਪ੍ਰਭਾਵਿਤ ਕਰੇਗੀ ਜੋ ਅਮਰੀਕਾ ਦੇ ਵਿੱਚ ਰਿਟੇਲ ਗਾਹਕਾਂ ਨੂੰ ਸਮਾਨ ਭੇਜਦੇ ਹਨ, ਜਿਨ੍ਹਾਂ ਦੇ ਵਿੱਚ ਬਿਜ਼ਨਸ ਕੰਟੈਕਟ ਅਤੇ ਮਾਈ ਪੋਸਟ ਬਿਜ਼ਨਸ ਦੀਆਂ ਵਰਤੋਂ ਕਰਨ ਵਾਲੇ ਕਾਰੋਬਾਰ ਸ਼ਾਮਲ ਹਨ। ਇਹ ਫੈਸਲਾ ਨਵੇਂ ਅਮਰੀਕੀ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਜ਼ਰੂਰਤਾਂ ਦੀਆਂ ਪਾਲਣਾ ਨੂੰ ਯਕੀਨੀ ਬਣਾਉਣ ਲਈ ਲਿਆ ਗਿਆ ਹੈ। ਅਮਰੀਕੀ ਪੋਸਟ ਨੇ ਕਾਰੋਬਾਰੀ ਗਾਹਕਾਂ ਨੂੰ ਇੱਕ ਈਮੇਲ ਭੇਜੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਅਮਰੀਕਾ ਪਹੁੰਚਣ ਤੋਂ ਪਹਿਲਾਂ ਸਾਰੀਆਂ ਸ਼ਿਪਮੈਂਟਾਂ ਤੇ ਡਿਊਟੀਆਂ ਅਤੇ ਟੈਕਸਾਂ ਦਾ ਭੁਗਤਾਨ ਕਰਨ ਦੀ ਜ਼ਰੂਰਤ ਹੈ। ਮੁਅੱਤਲੀ ਪੋਰਟੋ ਰੀਕੋ ਨੂੰ ਸ਼ਿਪਿੰਗ ਤੇ ਵੀ ਪ੍ਰਭਾਵ ਪਾਉਂਦੀ ਹੈ। ਆਸਟ੍ਰੇਲੀਆ ਪੋਸਟ ਦਾ ਇਹ ਫੈਸਲਾ ਤੁਰੰਤ ਛੱਬੀ ਅਗਸਤ ਤੋਂ ਲਾਗੂ ਹੈ ਤੇ ਅਗਲੇ ਨੋਟਿਸ ਤੱਕ ਇਹ ਜਾਰੀ ਰਹੇਗਾ। ਆਸਟ੍ਰੇਲੀਆ ਪੋਸਟ ਅਮਰੀਕਾ ਅਤੇ ਆਸਟ੍ਰੇਲੀਆ ਅਧਿਕਾਰੀਆਂ ਅਤੇ ਅੰਤਰਰਾਸ਼ਟਰੀ ਡਾਕ ਭਾਈਵਾਲਾਂ ਨਾਲ ਮਿਲ ਕੇ ਅਮਰੀਕਾ ਨੂੰ ਡਾਕ ਸੇਵਾ ਨੂੰ ਤਰਜੀਹ ਦੇ ਤੌਰ ਤੇ ਮੁੜ ਸ਼ੁਰੂ ਕਰਨ ਲਈ ਆਪਣਾ ਕੰਮ ਜਾਰੀ ਰੱਖੇਗੀ। ਆਸਟ੍ਰੇਲੀਆ ਪੋਸਟ ਵੱਲੋਂ ਅਮਰੀਕਾ ਨੂੰ ਜ਼ਿਆਦਾਤਰ ਸ਼ਿਪਮੈਂਟਾਂ ਨੂੰ ਮੁਅੱਤਲ ਕਰਨ ਦਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਡੀ ਮਿਨੀਮਿਸ ਛੋਟ ਨੂੰ ਖਤਮ ਕਰਨ ਤੋਂ ਬਾਅਦ ਕੀਤਾ ਗਿਆ ਹੈ। ਇਸ ਫੈਸਲੇ ਨੇ ਤੀਹ ਜੁਲਾਈ ਨੂੰ ਇੱਕ ਕਾਰਜਕਾਰੀ ਆਦੇਸ਼ ਵਿੱਚ ਰਸਮੀ ਤੌਰ ਤੇ ਲਾਗੂ ਕੀਤਾ ਗਿਆ ਹੈ ਤੇ ਇਸ ਨੇ ਸਾਰੀ ਦੁਨੀਆ ਦੇ ਵਿੱਚ ਡਾਕ ਸੰਚਾਲਕਾਂ ਨੂੰ ਹੈਰਾਨ ਕਰ ਦਿੱਤਾ ਹੈ। ਆਸਟ੍ਰੇਲੀਆ ਪੋਸਟ ਨੇ ਅਮਰੀਕਾ ਨੂੰ ਜਾਣ ਵਾਲੇ ਜ਼ਿਆਦਾਤਰ ਡਾਕ ਪ੍ਰਬੰਧਾਂ ਨੂੰ ਮੁਅੱਤਲ ਕਰ ਦਿੱਤਾ ਹੈ। ਸਿਰਫ ਇੱਕ ਸੌ ਪੰਜਾਹ ਡਾਲਰ ਤੋਂ ਘੱਟ ਮੁੱਲ ਵਾਲੇ ਲੈਟਰ, ਡਾਕੂਮੈਂਟ ਅਤੇ ਤੋਹਫਿਆਂ ਦੀ ਡਿਲੀਵਰੀ ਹੀ ਜਾਰੀ ਹੈ। ਡਾਕ ਸੇਵਾ ਨੇ ਅਮਰੀਕਾ ਨੂੰ ਜਾਣ ਵਾਲੇ ਕਈ ਤਰ੍ਹਾਂ ਦੇ ਡਾਕ ਪ੍ਰਬੰਧਾਂ ਨੂੰ ਰੋਕਣ ਲਈ ਅਸਧਾਰਨ ਕਦਮ ਚੁੱਕਿਆ ਹੈ, ਕਿਉਂਕਿ ਘੱਟ ਮੁੱਲ ਵਾਲੇ ਪਾਰਸਲਾਂ ਤੇ ਟਰੰਪ ਪ੍ਰਸ਼ਾਸਨ ਦਾ ਟੈਰਿਫ ਕੁਝ ਦਿਨਾਂ ਦੇ ਅੰਦਰ ਲਾਗੂ ਹੋਣ ਵਾਲਾ ਹੈ। ਅਮਰੀਕੀ ਗਾਹਕਾਂ ਨੂੰ ਆਪਣਾ ਸਮਾਨ ਵੇਚਣ ਵਾਲੇ ਆਸਟ੍ਰੇਲੀਆਈ ਕਾਰੋਬਾਰਾਂ ਨੂੰ ਅੱਜ ਤੋਂ ਆਸਟ੍ਰੇਲੀਆ ਪੋਸਟ ਰਾਹੀਂ ਆਪਣਾ ਸਮਾਨ ਭੇਜਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਰਕਾਰੀ ਮਾਲਕੀ ਵਾਲੀ ਡਾਕ ਸੇਵਾ ਉਨੱਤੀ ਅਗਸਤ ਤੋਂ ਸ਼ੁਰੂ ਹੋਣ ਵਾਲੀਆਂ ਨਵੀਆਂ ਟੈਕਸਾਂ ਤੋਂ ਪਹਿਲਾਂ ਗਲੋਬਲ ਕੈਰੀਅਰਾਂ ਨਾਲ ਖੁਦ ਨੂੰ ਜੋੜ ਲਵੇਗੀ। ਇਹ ਅਮਰੀਕਾ ਨੂੰ ਚਿੱਠੀਆਂ ਅਤੇ ਡਾਕੂਮੈਂਟ ਨੂੰ ਭੇਜਣਾ ਜਾਰੀ ਰੱਖੇਗਾ, ਨਾਲ ਹੀ ਉਹਨਾਂ ਪੈਕੇਜਾਂ ਨੂੰ ਵੀ ਭੇਜਣਾ ਜਾਰੀ ਰੱਖੇਗਾ ਜਿਹੜੇ ਕਿ ਸੌ ਅਮਰੀਕੀ ਡਾਲਰ ਤੋਂ ਘੱਟ ਮੁੱਲ ਦੇ ਹਨ। ਆਸਟ੍ਰੇਲੀਆ ਪੋਸਟ ਦੇ ਕਾਰਜਕਾਰੀ ਗੈਰੀ ਸਟਾਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਨਿਰਾਸ਼ ਹਾਂ ਕਿ ਸਾਨੂੰ ਇਹ ਕਾਰਵਾਈ ਕਰਨੀ ਪਈ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਗੁੰਝਲਦਾਰ ਅਤੇ ਤੇਜ਼ੀ ਨਾਲ ਬਦਲ ਰਹੀ ਸਥਿਤੀ ਦੇ ਕਾਰਨ ਸਾਡੇ ਗਾਹਕਾਂ ਲਈ ਇੱਕ ਕਾਰਜਸ਼ੀਲ ਹੱਲ ਵਿਕਸਤ ਹਨ ਅਤੇ ਲਾਗੂ ਕਰਨ ਦੀ ਆਗਿਆ ਦੇਣ ਲਈ ਇੱਕ ਅਸਥਾਈ ਅੰਸ਼ਕ ਮੁਅੱਤਲੀ ਜ਼ਰੂਰੀ ਹੋ ਗਈ ਹੈ। ਇਹ ਰੋਕ ਵੱਡੇ ਪੱਧਰ ਤੇ ਉਹਨਾਂ ਕਾਰੋਬਾਰਾਂ ਨੂੰ ਪ੍ਰਭਾਵਿਤ ਕਰੇਗੀ ਜੋ ਅਮਰੀਕਾ ਦੇ ਵਿੱਚ ਰਿਟੇਲ ਗਾਹਕਾਂ ਨੂੰ ਸਮਾਨ ਭੇਜਦੇ ਹਨ, ਜਿਨ੍ਹਾਂ ਦੇ ਵਿੱਚ ਬਿਜ਼ਨਸ ਕੰਟੈਕਟ ਅਤੇ ਮਾਈ ਪੋਸਟ ਬਿਜ਼ਨਸ ਦੀਆਂ ਵਰਤੋਂ ਕਰਨ ਵਾਲੇ ਕਾਰੋਬਾਰ ਸ਼ਾਮਲ ਹਨ। ਇਹ ਫੈਸਲਾ ਨਵੇਂ ਅਮਰੀਕੀ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਜ਼ਰੂਰਤਾਂ ਦੀਆਂ ਪਾਲਣਾ ਨੂੰ ਯਕੀਨੀ ਬਣਾਉਣ ਲਈ ਲਿਆ ਗਿਆ ਹੈ। ਅਮਰੀਕੀ ਪੋਸਟ ਨੇ ਕਾਰੋਬਾਰੀ ਗਾਹਕਾਂ ਨੂੰ ਇੱਕ ਈਮੇਲ ਭੇਜੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਅਮਰੀਕਾ ਪਹੁੰਚਣ ਤੋਂ ਪਹਿਲਾਂ ਸਾਰੀਆਂ ਸ਼ਿਪਮੈਂਟਾਂ ਤੇ ਡਿਊਟੀਆਂ ਅਤੇ ਟੈਕਸਾਂ ਦਾ ਭੁਗਤਾਨ ਕਰਨ ਦੀ ਜ਼ਰੂਰਤ ਹੈ। ਮੁਅੱਤਲੀ ਪੋਰਟੋ ਰੀਕੋ ਨੂੰ ਸ਼ਿਪਿੰਗ ਤੇ ਵੀ ਪ੍ਰਭਾਵ ਪਾਉਂਦੀ ਹੈ। ਆਸਟ੍ਰੇਲੀਆ ਪੋਸਟ ਦਾ ਇਹ ਫੈਸਲਾ ਤੁਰੰਤ ਛੱਬੀ ਅਗਸਤ ਤੋਂ ਲਾਗੂ ਹੈ ਤੇ ਅਗਲੇ ਨੋਟਿਸ ਤੱਕ ਇਹ ਜਾਰੀ ਰਹੇਗਾ। ਆਸਟ੍ਰੇਲੀਆ ਪੋਸਟ ਅਮਰੀਕਾ ਅਤੇ ਆਸਟ੍ਰੇਲੀਆ ਅਧਿਕਾਰੀਆਂ ਅਤੇ ਅੰਤਰਰਾਸ਼ਟਰੀ ਡਾਕ ਭਾਈਵਾਲਾਂ ਨਾਲ ਮਿਲ ਕੇ ਅਮਰੀਕਾ ਨੂੰ ਡਾਕ ਸੇਵਾ ਨੂੰ ਤਰਜੀਹ ਦੇ ਤੌਰ ਤੇ ਮੁੜ ਸ਼ੁਰੂ ਕਰਨ ਲਈ ਆਪਣਾ ਕੰਮ ਜਾਰੀ ਰੱਖੇਗੀ। ਆਸਟ੍ਰੇਲੀਆ ਪੋਸਟ ਵੱਲੋਂ ਅਮਰੀਕਾ ਨੂੰ ਜ਼ਿਆਦਾਤਰ ਸ਼ਿਪਮੈਂਟਾਂ ਨੂੰ ਮੁਅੱਤਲ ਕਰਨ ਦਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਡੀ ਮਿਨੀਮਿਸ ਛੋਟ ਨੂੰ ਖਤਮ ਕਰਨ ਤੋਂ ਬਾਅਦ ਕੀਤਾ ਗਿਆ ਹੈ। ਇਸ ਫੈਸਲੇ ਨੇ ਤੀਹ ਜੁਲਾਈ ਨੂੰ ਇੱਕ ਕਾਰਜਕਾਰੀ ਆਦੇਸ਼ ਵਿੱਚ ਰਸਮੀ ਤੌਰ ਤੇ ਲਾਗੂ ਕੀਤਾ ਗਿਆ ਹੈ ਤੇ ਇਸ ਨੇ ਸਾਰੀ ਦੁਨੀਆ ਦੇ ਵਿੱਚ ਡਾਕ ਸੰਚਾਲਕਾਂ ਨੂੰ ਹੈਰਾਨ ਕਰ ਦਿੱਤਾ ਹੈ। ਆਸਟ੍ਰੇਲੀਆ ਪੋਸਟ ਨੇ ਅਮਰੀਕਾ ਨੂੰ ਜਾਣ ਵਾਲੇ ਜ਼ਿਆਦਾਤਰ ਡਾਕ ਪ੍ਰਬੰਧਾਂ ਨੂੰ ਮੁਅੱਤਲ ਕਰ ਦਿੱਤਾ ਹੈ। ਸਿਰਫ ਇੱਕ ਸੌ ਪੰਜਾਹ ਡਾਲਰ ਤੋਂ ਘੱਟ ਮੁੱਲ ਵਾਲੇ ਲੈਟਰ, ਡਾਕੂਮੈਂਟ ਅਤੇ ਤੋਹਫਿਆਂ ਦੀ ਡਿਲੀਵਰੀ ਹੀ ਜਾਰੀ ਹੈ। ਡਾਕ ਸੇਵਾ ਨੇ ਅਮਰੀਕਾ ਨੂੰ ਜਾਣ ਵਾਲੇ ਕਈ ਤਰ੍ਹਾਂ ਦੇ ਡਾਕ ਪ੍ਰਬੰਧਾਂ ਨੂੰ ਰੋਕਣ ਲਈ ਅਸਧਾਰਨ ਕਦਮ ਚੁੱਕਿਆ ਹੈ, ਕਿਉਂਕਿ ਘੱਟ ਮੁੱਲ ਵਾਲੇ ਪਾਰਸਲਾਂ ਤੇ ਟਰੰਪ ਪ੍ਰਸ਼ਾਸਨ ਦਾ ਟੈਰਿਫ ਕੁਝ ਦਿਨਾਂ ਦੇ ਅੰਦਰ ਲਾਗੂ ਹੋਣ ਵਾਲਾ ਹੈ। ਅਮਰੀਕੀ ਗਾਹਕਾਂ ਨੂੰ ਆਪਣਾ ਸਮਾਨ ਵੇਚਣ ਵਾਲੇ ਆਸਟ੍ਰੇਲੀਆਈ ਕਾਰੋਬਾਰਾਂ ਨੂੰ ਅੱਜ ਤੋਂ ਆਸਟ੍ਰੇਲੀਆ ਪੋਸਟ ਰਾਹੀਂ ਆਪਣਾ ਸਮਾਨ ਭੇਜਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਰਕਾਰੀ ਮਾਲਕੀ ਵਾਲੀ ਡਾਕ ਸੇਵਾ ਉਨੱਤੀ ਅਗਸਤ ਤੋਂ ਸ਼ੁਰੂ ਹੋਣ ਵਾਲੀਆਂ ਨਵੀਆਂ ਟੈਕਸਾਂ ਤੋਂ ਪਹਿਲਾਂ ਗਲੋਬਲ ਕੈਰੀਅਰਾਂ ਨਾਲ ਖੁਦ ਨੂੰ ਜੋੜ ਲਵੇਗੀ। ਇਹ ਅਮਰੀਕਾ ਨੂੰ ਚਿੱਠੀਆਂ ਅਤੇ ਡਾਕੂਮੈਂਟ ਨੂੰ ਭੇਜਣਾ ਜਾਰੀ ਰੱਖੇਗਾ, ਨਾਲ ਹੀ ਉਹਨਾਂ ਪੈਕੇਜਾਂ ਨੂੰ ਵੀ ਭੇਜਣਾ ਜਾਰੀ ਰੱਖੇਗਾ ਜਿਹੜੇ ਕਿ ਸੌ ਅਮਰੀਕੀ ਡਾਲਰ ਤੋਂ ਘੱਟ ਮੁੱਲ ਦੇ ਹਨ। ਆਸਟ੍ਰੇਲੀਆ ਪੋਸਟ ਦੇ ਕਾਰਜਕਾਰੀ ਗੈਰੀ ਸਟਾਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਨਿਰਾਸ਼ ਹਾਂ ਕਿ ਸਾਨੂੰ ਇਹ ਕਾਰਵਾਈ ਕਰਨੀ ਪਈ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਗੁੰਝਲਦਾਰ ਅਤੇ ਤੇਜ਼ੀ ਨਾਲ ਬਦਲ ਰਹੀ ਸਥਿਤੀ ਦੇ ਕਾਰਨ ਸਾਡੇ ਗਾਹਕਾਂ ਲਈ ਇੱਕ ਕਾਰਜਸ਼ੀਲ ਹੱਲ ਵਿਕਸਤ ਹਨ ਅਤੇ ਲਾਗੂ ਕਰਨ ਦੀ ਆਗਿਆ ਦੇਣ ਲਈ ਇੱਕ ਅਸਥਾਈ ਅੰਸ਼ਕ ਮੁਅੱਤਲੀ ਜ਼ਰੂਰੀ ਹੋ ਗਈ ਹੈ। ਇਹ ਰੋਕ ਵੱਡੇ ਪੱਧਰ ਤੇ ਉਹਨਾਂ ਕਾਰੋਬਾਰਾਂ ਨੂੰ ਪ੍ਰਭਾਵਿਤ ਕਰੇਗੀ ਜੋ ਅਮਰੀਕਾ ਦੇ ਵਿੱਚ ਰਿਟੇਲ ਗਾਹਕਾਂ ਨੂੰ ਸਮਾਨ ਭੇਜਦੇ ਹਨ, ਜਿਨ੍ਹਾਂ ਦੇ ਵਿੱਚ ਬਿਜ਼ਨਸ ਕੰਟੈਕਟ ਅਤੇ ਮਾਈ ਪੋਸਟ ਬਿਜ਼ਨਸ ਦੀਆਂ ਵਰਤੋਂ ਕਰਨ ਵਾਲੇ ਕਾਰੋਬਾਰ ਸ਼ਾਮਲ ਹਨ। ਇਹ ਫੈਸਲਾ ਨਵੇਂ ਅਮਰੀਕੀ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਜ਼ਰੂਰਤਾਂ ਦੀਆਂ ਪਾਲਣਾ ਨੂੰ ਯਕੀਨੀ ਬਣਾਉਣ ਲਈ ਲਿਆ ਗਿਆ ਹੈ। ਅਮਰੀਕੀ ਪੋਸਟ ਨੇ ਕਾਰੋਬਾਰੀ ਗਾਹਕਾਂ ਨੂੰ ਇੱਕ ਈਮੇਲ ਭੇਜੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਅਮਰੀਕਾ ਪਹੁੰਚਣ ਤੋਂ ਪਹਿਲਾਂ ਸਾਰੀਆਂ ਸ਼ਿਪਮੈਂਟਾਂ ਤੇ ਡਿਊਟੀਆਂ ਅਤੇ ਟੈਕਸਾਂ ਦਾ ਭੁਗਤਾਨ ਕਰਨ ਦੀ ਜ਼ਰੂਰਤ ਹੈ। ਮੁਅੱਤਲੀ ਪੋਰਟੋ ਰੀਕੋ ਨੂੰ ਸ਼ਿਪਿੰਗ ਤੇ ਵੀ ਪ੍ਰਭਾਵ ਪਾਉਂਦੀ ਹੈ। ਆਸਟ੍ਰੇਲੀਆ ਪੋਸਟ ਦਾ ਇਹ ਫੈਸਲਾ ਤੁਰੰਤ ਛੱਬੀ ਅਗਸਤ ਤੋਂ ਲਾਗੂ ਹੈ ਤੇ ਅਗਲੇ ਨੋਟਿਸ ਤੱਕ ਇਹ ਜਾਰੀ ਰਹੇਗਾ। ਆਸਟ੍ਰੇਲੀਆ ਪੋਸਟ ਅਮਰੀਕਾ ਅਤੇ ਆਸਟ੍ਰੇਲੀਆ ਅਧਿਕਾਰੀਆਂ ਅਤੇ ਅੰਤਰਰਾਸ਼ਟਰੀ ਡਾਕ ਭਾਈਵਾਲਾਂ ਨਾਲ ਮਿਲ ਕੇ ਅਮਰੀਕਾ ਨੂੰ ਡਾਕ ਸੇਵਾ ਨੂੰ ਤਰਜੀਹ ਦੇ ਤੌਰ ਤੇ ਮੁੜ ਸ਼ੁਰੂ ਕਰਨ ਲਈ ਆਪਣਾ ਕੰਮ ਜਾਰੀ ਰੱਖੇਗੀ। ਆਸਟ੍ਰੇਲੀਆ ਪੋਸਟ ਵੱਲੋਂ ਅਮਰੀਕਾ ਨੂੰ ਜ਼ਿਆਦਾਤਰ ਸ਼ਿਪਮੈਂਟਾਂ ਨੂੰ ਮੁਅੱਤਲ ਕਰਨ ਦਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਡੀ ਮਿਨੀਮਿਸ ਛੋਟ ਨੂੰ ਖਤਮ ਕਰਨ ਤੋਂ ਬਾਅਦ ਕੀਤਾ ਗਿਆ ਹੈ। ਇਸ ਫੈਸਲੇ ਨੇ ਤੀਹ ਜੁਲਾਈ ਨੂੰ ਇੱਕ ਕਾਰਜਕਾਰੀ ਆਦੇਸ਼ ਵਿੱਚ ਰਸਮੀ ਤੌਰ ਤੇ ਲਾਗੂ ਕੀਤਾ ਗਿਆ ਹੈ ਤੇ ਇਸ ਨੇ ਸਾਰੀ ਦੁਨੀਆ ਦੇ ਵਿੱਚ ਡਾਕ ਸੰਚਾਲਕਾਂ ਨੂੰ ਹੈਰਾਨ ਕਰ ਦਿੱਤਾ ਹੈ। ਆਸਟ੍ਰੇਲੀਆ ਪੋਸਟ ਨੇ ਅਮਰੀਕਾ ਨੂੰ ਜਾਣ ਵਾਲੇ ਜ਼ਿਆਦਾਤਰ ਡਾਕ ਪ੍ਰਬੰਧਾਂ ਨੂੰ ਮੁਅੱਤਲ ਕਰ ਦਿੱਤਾ ਹੈ। ਸਿਰਫ ਇੱਕ ਸੌ ਪੰਜਾਹ ਡਾਲਰ ਤੋਂ ਘੱਟ ਮੁੱਲ ਵਾਲੇ ਲੈਟਰ, ਡਾਕੂਮੈਂਟ ਅਤੇ ਤੋਹਫਿਆਂ ਦੀ ਡਿਲੀਵਰੀ ਹੀ ਜਾਰੀ ਹੈ। ਡਾਕ ਸੇਵਾ ਨੇ ਅਮਰੀਕਾ ਨੂੰ ਜਾਣ ਵਾਲੇ ਕਈ ਤਰ੍ਹਾਂ ਦੇ ਡਾਕ ਪ੍ਰਬੰਧਾਂ ਨੂੰ ਰੋਕਣ ਲਈ ਅਸਧਾਰਨ ਕਦਮ ਚੁੱਕਿਆ ਹੈ, ਕਿਉਂਕਿ ਘੱਟ ਮੁੱਲ ਵਾਲੇ ਪਾਰਸਲਾਂ ਤੇ ਟਰੰਪ ਪ੍ਰਸ਼ਾਸਨ ਦਾ ਟੈਰਿਫ ਕੁਝ ਦਿਨਾਂ ਦੇ ਅੰਦਰ ਲਾਗੂ ਹੋਣ ਵਾਲਾ ਹੈ। ਅਮਰੀਕੀ ਗਾਹਕਾਂ ਨੂੰ ਆਪਣਾ ਸਮਾਨ ਵੇਚਣ ਵਾਲੇ ਆਸਟ੍ਰੇਲੀਆਈ ਕਾਰੋਬਾਰਾਂ ਨੂੰ ਅੱਜ ਤੋਂ ਆਸਟ੍ਰੇਲੀਆ ਪੋਸਟ ਰਾਹੀਂ ਆਪਣਾ ਸਮਾਨ ਭੇਜਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਰਕਾਰੀ ਮਾਲਕੀ ਵਾਲੀ ਡਾਕ ਸੇਵਾ ਉਨੱਤੀ ਅਗਸਤ ਤੋਂ ਸ਼ੁਰੂ ਹੋਣ ਵਾਲੀਆਂ ਨਵੀਆਂ ਟੈਕਸਾਂ ਤੋਂ ਪਹਿਲਾਂ ਗਲੋਬਲ ਕੈਰੀਅਰਾਂ ਨਾਲ ਖੁਦ ਨੂੰ ਜੋੜ ਲਵੇਗੀ। ਇਹ ਅਮਰੀਕਾ ਨੂੰ ਚਿੱਠੀਆਂ ਅਤੇ ਡਾਕੂਮੈਂਟ ਨੂੰ ਭੇਜਣਾ ਜਾਰੀ ਰੱਖੇਗਾ, ਨਾਲ ਹੀ ਉਹਨਾਂ ਪੈਕੇਜਾਂ ਨੂੰ ਵੀ ਭੇਜਣਾ ਜਾਰੀ ਰੱਖੇਗਾ ਜਿਹੜੇ ਕਿ ਸੌ ਅਮਰੀਕੀ ਡਾਲਰ ਤੋਂ ਘੱਟ ਮੁੱਲ ਦੇ ਹਨ। ਆਸਟ੍ਰੇਲੀਆ ਪੋਸਟ ਦੇ ਕਾਰਜਕਾਰੀ ਗੈਰੀ ਸਟਾਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਨਿਰਾਸ਼ ਹਾਂ ਕਿ ਸਾਨੂੰ ਇਹ ਕਾਰਵਾਈ ਕਰਨੀ ਪਈ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਗੁੰਝਲਦਾਰ ਅਤੇ ਤੇਜ਼ੀ ਨਾਲ ਬਦਲ ਰਹੀ ਸਥਿਤੀ ਦੇ ਕਾਰਨ ਸਾਡੇ ਗਾਹਕਾਂ ਲਈ ਇੱਕ ਕਾਰਜਸ਼ੀਲ ਹੱਲ ਵਿਕਸਤ ਹਨ ਅਤੇ ਲਾਗੂ ਕਰਨ ਦੀ ਆਗਿਆ ਦੇਣ ਲਈ ਇੱਕ ਅਸਥਾਈ ਅੰਸ਼ਕ ਮੁਅੱਤਲੀ ਜ਼ਰੂਰੀ ਹੋ ਗਈ ਹੈ। ਇਹ ਰੋਕ ਵੱਡੇ ਪੱਧਰ ਤੇ ਉਹਨਾਂ ਕਾਰੋਬਾਰਾਂ ਨੂੰ ਪ੍ਰਭਾਵਿਤ ਕਰੇਗੀ ਜੋ ਅਮਰੀਕਾ ਦੇ ਵਿੱਚ ਰਿਟੇਲ ਗਾਹਕਾਂ ਨੂੰ ਸਮਾਨ ਭੇਜਦੇ ਹਨ, ਜਿਨ੍ਹਾਂ ਦੇ ਵਿੱਚ ਬਿਜ਼ਨਸ ਕੰਟੈਕਟ ਅਤੇ ਮਾਈ ਪੋਸਟ ਬਿਜ਼ਨਸ ਦੀਆਂ ਵਰਤੋਂ ਕਰਨ ਵਾਲੇ ਕਾਰੋਬਾਰ ਸ਼ਾਮਲ ਹਨ। ਇਹ ਫੈਸਲਾ ਨਵੇਂ ਅਮਰੀਕੀ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਜ਼ਰੂਰਤਾਂ ਦੀਆਂ ਪਾਲਣਾ ਨੂੰ ਯਕੀਨੀ ਬਣਾਉਣ ਲਈ ਲਿਆ ਗਿਆ ਹੈ। ਅਮਰੀਕੀ ਪੋਸਟ ਨੇ ਕਾਰੋਬਾਰੀ ਗਾਹਕਾਂ ਨੂੰ ਇੱਕ ਈਮੇਲ ਭੇਜੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਅਮਰੀਕਾ ਪਹੁੰਚਣ ਤੋਂ ਪਹਿਲਾਂ ਸਾਰੀਆਂ ਸ਼ਿਪਮੈਂਟਾਂ ਤੇ ਡਿਊਟੀਆਂ ਅਤੇ ਟੈਕਸਾਂ ਦਾ ਭੁਗਤਾਨ ਕਰਨ ਦੀ ਜ਼ਰੂਰਤ ਹੈ। ਮੁਅੱਤਲੀ ਪੋਰਟੋ ਰੀਕੋ ਨੂੰ ਸ਼ਿਪਿੰਗ ਤੇ ਵੀ ਪ੍ਰਭਾਵ ਪਾਉਂਦੀ ਹੈ। ਆਸਟ੍ਰੇਲੀਆ ਪੋਸਟ ਦਾ ਇਹ ਫੈਸਲਾ ਤੁਰੰਤ ਛੱਬੀ ਅਗਸਤ ਤੋਂ ਲਾਗੂ ਹੈ ਤੇ ਅਗਲੇ ਨੋਟਿਸ ਤੱਕ ਇਹ ਜਾਰੀ ਰਹੇਗਾ। ਆਸਟ੍ਰੇਲੀਆ ਪੋਸਟ ਅਮਰੀਕਾ ਅਤੇ ਆਸਟ੍ਰੇਲੀਆ ਅਧਿਕਾਰੀਆਂ ਅਤੇ ਅੰਤਰਰਾਸ਼ਟਰੀ ਡਾਕ ਭਾਈਵਾਲਾਂ ਨਾਲ ਮਿਲ ਕੇ ਅਮਰੀਕਾ ਨੂੰ ਡਾਕ ਸੇਵਾ ਨੂੰ ਤਰਜੀਹ ਦੇ ਤੌਰ ਤੇ ਮੁੜ ਸ਼ੁਰੂ ਕਰਨ ਲਈ ਆਪਣਾ ਕੰਮ ਜਾਰੀ ਰੱਖੇਗੀ। ਆਸਟ੍ਰੇਲੀਆ ਪੋਸਟ ਵੱਲੋਂ ਅਮਰੀਕਾ ਨੂੰ ਜ਼ਿਆਦਾਤਰ ਸ਼ਿਪਮੈਂਟਾਂ ਨੂੰ ਮੁਅੱਤਲ ਕਰਨ ਦਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਡੀ ਮਿਨੀਮਿਸ ਛੋਟ ਨੂੰ ਖਤਮ ਕਰਨ ਤੋਂ ਬਾਅਦ ਕੀਤਾ ਗਿਆ ਹੈ। ਇਸ ਫੈਸਲੇ ਨੇ ਤੀਹ ਜੁਲਾਈ ਨੂੰ ਇੱਕ ਕਾਰਜਕਾਰੀ ਆਦੇਸ਼ ਵਿੱਚ ਰਸਮੀ ਤੌਰ ਤੇ ਲਾਗੂ ਕੀਤਾ ਗਿਆ ਹੈ ਤੇ ਇਸ ਨੇ ਸਾਰੀ ਦੁਨੀਆ ਦੇ ਵਿੱਚ ਡਾਕ ਸੰਚਾਲਕਾਂ ਨੂੰ ਹੈਰਾਨ ਕਰ ਦਿੱਤਾ ਹੈ।
ਆਸਟ੍ਰੇਲੀਆ ਪੋਸਟ ਨੇ ਅਮਰੀਕਾ ਨੂੰ ਜਾਣ ਵਾਲੇ ਜ਼ਿਆਦਾਤਰ ਡਾਕ ਪ੍ਰਬੰਧਾਂ ਨੂੰ ਮੁਅੱਤਲ ਕਰ ਦਿੱਤਾ ਹੈ। ਸਿਰਫ ਇੱਕ ਸੌ ਪੰਜਾਹ ਡਾਲਰ ਤੋਂ ਘੱਟ ਮੁੱਲ ਵਾਲੇ ਲੈਟਰ, ਡਾਕੂਮੈਂਟ ਅਤੇ ਤੋਹਫਿਆਂ ਦੀ ਡਿਲੀਵਰੀ ਹੀ ਜਾਰੀ ਹੈ। ਡਾਕ ਸੇਵਾ ਨੇ ਅਮਰੀਕਾ ਨੂੰ ਜਾਣ ਵਾਲੇ ਕਈ ਤਰ੍ਹਾਂ ਦੇ ਡਾਕ ਪ੍ਰਬੰਧਾਂ ਨੂੰ ਰੋਕਣ ਲਈ ਅਸਧਾਰਨ ਕਦਮ ਚੁੱਕਿਆ ਹੈ, ਕਿਉਂਕਿ ਘੱਟ ਮੁੱਲ ਵਾਲੇ ਪਾਰਸਲਾਂ ਤੇ ਟਰੰਪ ਪ੍ਰਸ਼ਾਸਨ ਦਾ ਟੈਰਿਫ ਕੁਝ ਦਿਨਾਂ ਦੇ ਅੰਦਰ ਲਾਗੂ ਹੋਣ ਵਾਲਾ ਹੈ। ਅਮਰੀਕੀ ਗਾਹਕਾਂ ਨੂੰ ਆਪਣਾ ਸਮਾਨ ਵੇਚਣ ਵਾਲੇ ਆਸਟ੍ਰੇਲੀਆਈ ਕਾਰੋਬਾਰਾਂ ਨੂੰ ਅੱਜ ਤੋਂ ਆਸਟ੍ਰੇਲੀਆ ਪੋਸਟ ਰਾਹੀਂ ਆਪਣਾ ਸਮਾਨ ਭੇਜਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਰਕਾਰੀ ਮਾਲਕੀ ਵਾਲੀ ਡਾਕ ਸੇਵਾ ਉਨੱਤੀ ਅਗਸਤ ਤੋਂ ਸ਼ੁਰੂ ਹੋਣ ਵਾਲੀਆਂ ਨਵੀਆਂ ਟੈਕਸਾਂ ਤੋਂ ਪਹਿਲਾਂ ਗਲੋਬਲ ਕੈਰੀਅਰਾਂ ਨਾਲ ਖੁਦ ਨੂੰ ਜੋੜ ਲਵੇਗੀ। ਇਹ ਅਮਰੀਕਾ ਨੂੰ ਚਿੱਠੀਆਂ ਅਤੇ ਡਾਕੂਮੈਂਟ ਨੂੰ ਭੇਜਣਾ ਜਾਰੀ ਰੱਖੇਗਾ, ਨਾਲ ਹੀ ਉਹਨਾਂ ਪੈਕੇਜਾਂ ਨੂੰ ਵੀ ਭੇਜਣਾ ਜਾਰੀ ਰੱਖੇਗਾ ਜਿਹੜੇ ਕਿ ਸੌ ਅਮਰੀਕੀ ਡਾਲਰ ਤੋਂ ਘੱਟ ਮੁੱਲ ਦੇ ਹਨ। ਆਸਟ੍ਰੇਲੀਆ ਪੋਸਟ ਦੇ ਕਾਰਜਕਾਰੀ ਗੈਰੀ ਸਟਾਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਨਿਰਾਸ਼ ਹਾਂ ਕਿ ਸਾਨੂੰ ਇਹ ਕਾਰਵਾਈ ਕਰਨੀ ਪਈ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਗੁੰਝਲਦਾਰ ਅਤੇ ਤੇਜ਼ੀ ਨਾਲ ਬਦਲ ਰਹੀ ਸਥਿਤੀ ਦੇ ਕਾਰਨ ਸਾਡੇ ਗਾਹਕਾਂ ਲਈ ਇੱਕ ਕਾਰਜਸ਼ੀਲ ਹੱਲ ਵਿਕਸਤ ਹਨ ਅਤੇ ਲਾਗੂ ਕਰਨ ਦੀ ਆਗਿਆ ਦੇਣ ਲਈ ਇੱਕ ਅਸਥਾਈ ਅੰਸ਼ਕ ਮੁਅੱਤਲੀ ਜ਼ਰੂਰੀ ਹੋ ਗਈ ਹੈ। ਇਹ ਰੋਕ ਵੱਡੇ ਪੱਧਰ ਤੇ ਉਹਨਾਂ ਕਾਰੋਬਾਰਾਂ ਨੂੰ ਪ੍ਰਭਾਵਿਤ ਕਰੇਗੀ ਜੋ ਅਮਰੀਕਾ ਦੇ ਵਿੱਚ ਰਿਟੇਲ ਗਾਹਕਾਂ ਨੂੰ ਸਮਾਨ ਭੇਜਦੇ ਹਨ, ਜਿਨ੍ਹਾਂ ਦੇ ਵਿੱਚ ਬਿਜ਼ਨਸ ਕੰਟੈਕਟ ਅਤੇ ਮਾਈ ਪੋਸਟ ਬਿਜ਼ਨਸ ਦੀਆਂ ਵਰਤੋਂ ਕਰਨ ਵਾਲੇ ਕਾਰੋਬਾਰ ਸ਼ਾਮਲ ਹਨ। ਇਹ ਫੈਸਲਾ ਨਵੇਂ ਅਮਰੀਕੀ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਜ਼ਰੂਰਤਾਂ ਦੀਆਂ ਪਾਲਣਾ ਨੂੰ ਯਕੀਨੀ ਬਣਾਉਣ ਲਈ ਲਿਆ ਗਿਆ ਹੈ। ਅਮਰੀਕੀ ਪੋਸਟ ਨੇ ਕਾਰੋਬਾਰੀ ਗਾਹਕਾਂ ਨੂੰ ਇੱਕ ਈਮੇਲ ਭੇਜੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਅਮਰੀਕਾ ਪਹੁੰਚਣ ਤੋਂ ਪਹਿਲਾਂ ਸਾਰੀਆਂ ਸ਼ਿਪਮੈਂਟਾਂ ਤੇ ਡਿਊਟੀਆਂ ਅਤੇ ਟੈਕਸਾਂ ਦਾ ਭੁਗਤਾਨ ਕਰਨ ਦੀ ਜ਼ਰੂਰਤ ਹੈ। ਮੁਅੱਤਲੀ ਪੋਰਟੋ ਰੀਕੋ ਨੂੰ ਸ਼ਿਪਿੰਗ ਤੇ ਵੀ ਪ੍ਰਭਾਵ ਪਾਉਂਦੀ ਹੈ। ਆਸਟ੍ਰੇਲੀਆ ਪੋਸਟ ਦਾ ਇਹ ਫੈਸਲਾ ਤੁਰੰਤ ਛੱਬੀ ਅਗਸਤ ਤੋਂ ਲਾਗੂ ਹੈ ਤੇ ਅਗਲੇ ਨੋਟਿਸ ਤੱਕ ਇਹ ਜਾਰੀ ਰਹੇਗਾ। ਆਸਟ੍ਰੇਲੀਆ ਪੋਸਟ ਅਮਰੀਕਾ ਅਤੇ ਆਸਟ੍ਰੇਲੀਆ ਅਧਿਕਾਰੀਆਂ ਅਤੇ ਅੰਤਰਰਾਸ਼ਟਰੀ ਡਾਕ ਭਾਈਵਾਲਾਂ ਨਾਲ ਮਿਲ ਕੇ ਅਮਰੀਕਾ ਨੂੰ ਡਾਕ ਸੇਵਾ ਨੂੰ ਤਰਜੀਹ ਦੇ ਤੌਰ ਤੇ ਮੁੜ ਸ਼ੁਰੂ ਕਰਨ ਲਈ ਆਪਣਾ ਕੰਮ ਜਾਰੀ ਰੱਖੇਗੀ। ਆਸਟ੍ਰੇਲੀਆ ਪੋਸਟ ਵੱਲੋਂ ਅਮਰੀਕਾ ਨੂੰ ਜ਼ਿਆਦਾਤਰ ਸ਼ਿਪਮੈਂਟਾਂ ਨੂੰ ਮੁਅੱਤਲ ਕਰਨ ਦਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਡੀ ਮਿਨੀਮਿਸ ਛੋਟ ਨੂੰ ਖਤਮ ਕਰਨ ਤੋਂ ਬਾਅਦ ਕੀਤਾ ਗਿਆ ਹੈ। ਇਸ ਫੈਸਲੇ ਨੇ ਤੀਹ ਜੁਲਾਈ ਨੂੰ ਇੱਕ ਕਾਰਜਕਾਰੀ ਆਦੇਸ਼ ਵਿੱਚ ਰਸਮੀ ਤੌਰ ਤੇ ਲਾਗੂ ਕੀਤਾ ਗਿਆ ਹੈ ਤੇ ਇਸ ਨੇ ਸਾਰੀ ਦੁਨੀਆ ਦੇ ਵਿੱਚ ਡਾਕ ਸੰਚਾਲਕਾਂ ਨੂੰ ਹੈਰਾਨ ਕਰ ਦਿੱਤਾ ਹੈ। ਆਸਟ੍ਰੇਲੀਆ ਪੋਸਟ ਨੇ ਅਮਰੀਕਾ ਨੂੰ ਜਾਣ ਵਾਲੇ ਜ਼ਿਆਦਾਤਰ ਡਾਕ ਪ੍ਰਬੰਧਾਂ ਨੂੰ ਮੁਅੱਤਲ ਕਰ ਦਿੱਤਾ ਹੈ। ਸਿਰਫ ਇੱਕ ਸੌ ਪੰਜਾਹ ਡਾਲਰ ਤੋਂ ਘੱਟ ਮੁੱਲ ਵਾਲੇ ਲੈਟਰ, ਡਾਕੂਮੈਂਟ ਅਤੇ ਤੋਹਫਿਆਂ ਦੀ ਡਿਲੀਵਰੀ ਹੀ ਜਾਰੀ ਹੈ। ਡਾਕ ਸੇਵਾ ਨੇ ਅਮਰੀਕਾ ਨੂੰ ਜਾਣ ਵਾਲੇ ਕਈ ਤਰ੍ਹਾਂ ਦੇ ਡਾਕ ਪ੍ਰਬੰਧਾਂ ਨੂੰ ਰੋਕਣ ਲਈ ਅਸਧਾਰਨ ਕਦਮ ਚੁੱਕਿਆ ਹੈ, ਕਿਉਂਕਿ ਘੱਟ ਮੁੱਲ ਵਾਲੇ ਪਾਰਸਲਾਂ ਤੇ ਟਰੰਪ ਪ੍ਰਸ਼ਾਸਨ ਦਾ ਟੈਰਿਫ ਕੁਝ ਦਿਨਾਂ ਦੇ ਅੰਦਰ ਲਾਗੂ ਹੋਣ ਵਾਲਾ ਹੈ।
ਅਮਰੀਕੀ ਗਾਹਕਾਂ ਨੂੰ ਆਪਣਾ ਸਮਾਨ ਵੇਚਣ ਵਾਲੇ ਆਸਟ੍ਰੇਲੀਆਈ ਕਾਰੋਬਾਰਾਂ ਨੂੰ ਅੱਜ ਤੋਂ ਆਸਟ੍ਰੇਲੀਆ ਪੋਸਟ ਰਾਹੀਂ ਆਪਣਾ ਸਮਾਨ ਭੇਜਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਰਕਾਰੀ ਮਾਲਕੀ ਵਾਲੀ ਡਾਕ ਸੇਵਾ ਉਨੱਤੀ ਅਗਸਤ ਤੋਂ ਸ਼ੁਰੂ ਹੋਣ ਵਾਲੀਆਂ ਨਵੀਆਂ ਟੈਕਸਾਂ ਤੋਂ ਪਹਿਲਾਂ ਗਲੋਬਲ ਕੈਰੀਅਰਾਂ ਨਾਲ ਖੁਦ ਨੂੰ ਜੋੜ ਲਵੇਗੀ। ਇਹ ਅਮਰੀਕਾ ਨੂੰ ਚਿੱਠੀਆਂ ਅਤੇ ਡਾਕੂਮੈਂਟ ਨੂੰ ਭੇਜਣਾ ਜਾਰੀ ਰੱਖੇਗਾ, ਨਾਲ ਹੀ ਉਹਨਾਂ ਪੈਕੇਜਾਂ ਨੂੰ ਵੀ ਭੇਜਣਾ ਜਾਰੀ ਰੱਖੇਗਾ ਜਿਹੜੇ ਕਿ ਸੌ ਅਮਰੀਕੀ ਡਾਲਰ ਤੋਂ ਘੱਟ ਮੁੱਲ ਦੇ ਹਨ। ਆਸਟ੍ਰੇਲੀਆ ਪੋਸਟ ਦੇ ਕਾਰਜਕਾਰੀ ਗੈਰੀ ਸਟਾਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਨਿਰਾਸ਼ ਹਾਂ ਕਿ ਸਾਨੂੰ ਇਹ ਕਾਰਵਾਈ ਕਰਨੀ ਪਈ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਗੁੰਝਲਦਾਰ ਅਤੇ ਤੇਜ਼ੀ ਨਾਲ ਬਦਲ ਰਹੀ ਸਥਿਤੀ ਦੇ ਕਾਰਨ ਸਾਡੇ ਗਾਹਕਾਂ ਲਈ ਇੱਕ ਕਾਰਜਸ਼ੀਲ ਹੱਲ ਵਿਕਸਤ ਹਨ ਅਤੇ ਲਾਗੂ ਕਰਨ ਦੀ ਆਗਿਆ ਦੇਣ ਲਈ ਇੱਕ ਅਸਥਾਈ ਅੰਸ਼ਕ ਮੁਅੱਤਲੀ ਜ਼ਰੂਰੀ ਹੋ ਗਈ ਹੈ। ਇਹ ਰੋਕ ਵੱਡੇ ਪੱਧਰ ਤੇ ਉਹਨਾਂ ਕਾਰੋਬਾਰਾਂ ਨੂੰ ਪ੍ਰਭਾਵਿਤ ਕਰੇਗੀ ਜੋ ਅਮਰੀਕਾ ਦੇ ਵਿੱਚ ਰਿਟੇਲ ਗਾਹਕਾਂ ਨੂੰ ਸਮਾਨ ਭੇਜਦੇ ਹਨ, ਜਿਨ੍ਹਾਂ ਦੇ ਵਿੱਚ ਬਿਜ਼ਨਸ ਕੰਟੈਕਟ ਅਤੇ ਮਾਈ ਪੋਸਟ ਬਿਜ਼ਨਸ ਦੀਆਂ ਵਰਤੋਂ ਕਰਨ ਵਾਲੇ ਕਾਰੋਬਾਰ ਸ਼ਾਮਲ ਹਨ। ਇਹ ਫੈਸਲਾ ਨਵੇਂ ਅਮਰੀਕੀ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਜ਼ਰੂਰਤਾਂ ਦੀਆਂ ਪਾਲਣਾ ਨੂੰ ਯਕੀਨੀ ਬਣਾਉਣ ਲਈ ਲਿਆ ਗਿਆ ਹੈ। ਅਮਰੀਕੀ ਪੋਸਟ ਨੇ ਕਾਰੋਬਾਰੀ ਗਾਹਕਾਂ ਨੂੰ ਇੱਕ ਈਮੇਲ ਭੇਜੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਅਮਰੀਕਾ ਪਹੁੰਚਣ ਤੋਂ ਪਹਿਲਾਂ ਸਾਰੀਆਂ ਸ਼ਿਪਮੈਂਟਾਂ ਤੇ ਡਿਊਟੀਆਂ ਅਤੇ ਟੈਕਸਾਂ ਦਾ ਭੁਗਤਾਨ ਕਰਨ ਦੀ ਜ਼ਰੂਰਤ ਹੈ। ਮੁਅੱਤਲੀ ਪੋਰਟੋ ਰੀਕੋ ਨੂੰ ਸ਼ਿਪਿੰਗ ਤੇ ਵੀ ਪ੍ਰਭਾਵ ਪਾਉਂਦੀ ਹੈ। ਆਸਟ੍ਰੇਲੀਆ ਪੋਸਟ ਦਾ ਇਹ ਫੈਸਲਾ ਤੁਰੰਤ ਛੱਬੀ ਅਗਸਤ ਤੋਂ ਲਾਗੂ ਹੈ ਤੇ ਅਗਲੇ ਨੋਟਿਸ ਤੱਕ ਇਹ ਜਾਰੀ ਰਹੇਗਾ। ਆਸਟ੍ਰੇਲੀਆ ਪੋਸਟ ਅਮਰੀਕਾ ਅਤੇ ਆਸਟ੍ਰੇਲੀਆ ਅਧਿਕਾਰੀਆਂ ਅਤੇ ਅੰਤਰਰਾਸ਼ਟਰੀ ਡਾਕ ਭਾਈਵਾਲਾਂ ਨਾਲ ਮਿਲ ਕੇ ਅਮਰੀਕਾ ਨੂੰ ਡਾਕ ਸੇਵਾ ਨੂੰ ਤਰਜੀਹ ਦੇ ਤੌਰ ਤੇ ਮੁੜ ਸ਼ੁਰੂ ਕਰਨ ਲਈ ਆਪਣਾ ਕੰਮ ਜਾਰੀ ਰੱਖੇਗੀ। ਆਸਟ੍ਰੇਲੀਆ ਪੋਸਟ ਵੱਲੋਂ ਅਮਰੀਕਾ ਨੂੰ ਜ਼ਿਆਦਾਤਰ ਸ਼ਿਪਮੈਂਟਾਂ ਨੂੰ ਮੁਅੱਤਲ ਕਰਨ ਦਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਡੀ ਮਿਨੀਮਿਸ ਛੋਟ ਨੂੰ ਖਤਮ ਕਰਨ ਤੋਂ ਬਾਅਦ ਕੀਤਾ ਗਿਆ ਹੈ। ਇਸ ਫੈਸਲੇ ਨੇ ਤੀਹ ਜੁਲਾਈ ਨੂੰ ਇੱਕ ਕਾਰਜਕਾਰੀ ਆਦੇਸ਼ ਵਿੱਚ ਰਸਮੀ ਤੌਰ ਤੇ ਲਾਗੂ ਕੀਤਾ ਗਿਆ ਹੈ ਤੇ ਇਸ ਨੇ ਸਾਰੀ ਦੁਨੀਆ।